ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਗੁੱਡ ਮਾਰਨਿੰਗ ਸਾਰਿਆਂ ਨੂੰ, ਗੁੱਡ ਮਾਰਨਿੰਗ। ਤੇ ਸਵੇਰ ਸਵੇਰ ਅੱਜ ਇੱਥੇ ਪਹਿਲਾਂ ਇੱਧਰ ਹੀ ਆ ਗਏ। 8 ਦਾ ਟਾਈਮ ਹੋਊਗਾ, 8, 8:15 ਦਾ ਨਾ। ਤੇ ਮਨਪ੍ਰੀਤ ਥੋੜਾ ਕੰਮ ਗਿਆ, ਉਹ ਕਹਿੰਦਾ ਮਾੜਾ ਨਿਗਾਹ ਮਾਰ ਲਈਆਂ ਕਬੂਤਰਾਂ ਤੇ। ਬਸ ਠੀਕ ਵੀ ਉਹਦੇ ਉਹ ਅੰਦਰ ਆਪਣੀ ਕਬੂਤਰੀ ਬੈਠੀ ਸੀ ਕੱਲ੍ਹ ਵਾਲੀ ਕੰਤਰਾਂ ਵਾਲੀ, ਜਿਹੜੀ ਸੁੱਜ ਗਈ ਥੱਲੋਂ ਹਨਾ। ਤੇ ਉਹ ਕਹਿੰਦਾ ਅੰਦਰ ਬੈਠੀ ਹੈ, ਕਹਿੰਦਾ ਰਵੀ ਬਿੱਲੀ ਬੁੱਲੀ ਨਾ ਵੜ ਜੇ, ਊਂ ਤਾਂ ਬੈਠੀ ਤਾਂ ਪਿੰਜਰੇ 'ਚ ਹੀ ਆ। ਤਾਂ ਹੀ ਫਿਰ ਮੈਂ ਇੱਧਰ ਆ ਗਿਆ ਟਾਈਮ ਨਾਲ ਹੀ। ਉਹ ਥੋੜਾ ਜਿਹਾ ਬਦਲ ਗਿਆ ਕੰਮ, ਠੀਕ ਹੈ। ਤੇ ਚੱਲੋ ਫਿਰ ਇਹਨੇ ਵੇਖਦੇ ਕਬੂਤਰ ਕਬਾਤਰ, ਜੇ ਚਾਬੀ ਹੋਈ ਤਾਂ ਆਪਣੇ ਕੋਲੇ ਹਨਾ, ਜਿੰਦੇ ਜੁੰਦੇ ਖੋਲ ਦਿੰਦੇ ਹੈਗੇ। ਤੇ ਹੋਰ ਕੁਛ ਕਰ ਲਾਂਗੇ ਘਾਟ ਵਾਧ ਮਾੜੀ ਮੋਟੀ ਆਪਦੀ। ਤੇ ਫਿਰ ਵੇਹਣੇ ਚਾਬੀ ਭਾਲਦੇ ਆ ਤੇ ਜਿੰਦੇ ਜੁੰਦੇ ਖੁੱਲ ਗਿਆ ਆਹ ਤੇ ਉਹ। ਤੇ ਚਲੋ ਅੰਦਰ ਚੱਲ ਕੇ ਵੇਹਣੇ, ਬਾਰੀਆਂ ਬੂਰੀਆਂ ਖੋਲ ਗਏ, ਤੁਹਾਨੂੰ ਦਿਖਾਉਣੇ ਆ ਫਿਰ। ਲਓ ਜੀ, ਖੋਲ ਦਈਏ ਬਾਰੀਆਂ ਬੂਰੀਆਂ ਆਪਣੀ ਇਹ ਵਾਲੀਆਂ ਵੀ। ਆਹਾ, ਕਿਆ ਬਾਤ ਆ, ਕਿਆ ਬਾਤ, ਚਾਨਣੀ ਹੋ ਗਿਆ। ਆ ਬੈਠੀ ਆਪਣੀ ਕਬੂਤਰੀ। ਓ ਦਾਤ ਆਇਆ ਮੈਂ ਕਰਦੇ ਜੀ ਇਹ ਆ। ਚੱਕੋ ਜੀ, ਇਹ ਕਰੋ ਚੈੱਕ ਕਬੂਤਰੀ ਆਪਣੀ। ਹਾਂ ਹਾਂ, ਦੀਂਹਦੀ ਐ, ਇੱਧਰ ਦੀ ਵੇਖ ਲਓ ਫਿਰ। ਤੇ ਮੈਨੂੰ ਸੈੱਟ ਲੱਗਦੀ ਐ, ਹਰੀਆਂ ਬਿੱਠਾਂ ਮਾਰੀ ਜਾਂਦੀ ਆ ਬਸ। ਨਹੀਂ, ਸੈੱਟ ਨਹੀਂ ਹੋਈ ਇਹ। ਚਲੋ ਬਾਬੇ ਕੋਈ ਨਹੀਂ, ਕਰਦੇ ਆ ਫਿਰ ਵੀ ਭੰਨ ਘਾਟ ਵੀ ਕੰਮ ਧੰਦੇ ਨਾ। ਤੇ ਵਿਹਲੇ ਜਿਹੇ ਸੀਗੇ। ਬਾਕੀ ਦਿਨ ਜਾਹੇ ਹੁਣੇ ਚੜਿਆ, ਕੋਈ ਤੱਕ ਜੀ ਤਾਂ ਆਉਂਦੀ ਨਹੀਂ ਵੀ ਕੀ ਕਰੀਏ ਨਾ। ਚਲੋ ਕੋਈ ਨਹੀਂ, ਬਹਿਣੇ ਆ ਫਿਰ। ਲਓ ਬਾਬਿਓ, ਤੇ ਆਪਣੀ ਮਤਲਬ ਬਾਰੀਆਂ ਬੂਰੀਆਂ ਖੋਲ ਦਈਏ ਇੱਧਰ ਬੈਠਕ ਦੀਆਂ। ਬਾਰੀ ਵੇਖ ਲਈਏ ਖੁੱਲੀ ਆ ਕਿ ਬੰਦ ਆ, ਖੋਲ੍ਹ ਨਾ ਗਿਆ ਹੋਵੇ ਕਿਤੇ। ਨਹੀਂ, ਬਾਰੀ ਬੰਦ ਹੀ ਪਈ ਹੈ ਜੇ। ਤੇ ਚਲੋ ਫਿਰ ਖੋਲੀਏ। ਲਓ ਜੀ, ਤੇ ਲਾਈਟਾਂ ਬੰਦ ਹੀ ਸੀਗੀਆਂ ਪਹਿਲਾਂ ਹਨਾ, ਤੇ ਕੱਲੀ ਬਾਰੀਆਂ ਖੋਲ੍ਹਣ ਵਾਲੀ ਆ ਬਾਈ, ਤੇ ਆਪਾਂ ਖੋਲ ਦਿੰਨੇ ਆ। ਤੇ ਬਸ ਬੱਚੇ ਵੇਖੋ ਆਪਣੇ, ਸਭ ਤੋਂ ਪਹਿਲਾਂ ਤਾਂ ਜਿਹੜੇ ਇੱਥੇ ਬੈਠੇ ਹੁੰਦੇ ਸੀਗੇ ਇਸ ਥਾਂ ਤੇ ਹਨਾ। ਤੇ ਵੇਖੋ ਲੈ ਆ ਫਿਰਦੇ, ਪੂਰੇ ਹੋ ਗਏ ਵੱਡੇ ਐ, ਤੋਰੇ ਫੇਰੇ ਹੋ ਗਏ ਦੋਨੇ, ਇਹੋ ਜਿਹੀ ਗੱਲ ਨਹੀਂ ਗੀ। ਚਲੋ ਬਾਹਰ ਚਾਬੀ ਚੱਕ ਲਈਏ ਦੂਜੀ ਆਪਣੇ ਨਾ, ਤੇ ਵੇਹਣੇ ਦੂਜੇ ਕੁੰਡੇ ਖਾਡੇ ਖੋਲ ਕੇ ਨਾ ਤੇ ਦਿਖਾਉਣੇ ਤੁਹਾਨੂੰ ਵੀ। ਚਲੋ ਬਾਬਿਓ, ਹੁਣ ਚੱਲਦੇ ਆਂ ਖੇਤ, ਤੇ ਖੇਤ ਚੱਲ ਕੇ ਆਉਣਾ, ਮੋਟਰ ਛੱਡ ਕੇ ਆਉਣੀ ਆ, ਪਰ ਘਰੋਂ ਫੋਨ ਆਇਆ ਸੀਗਾ, ਲਾਈਟ ਚੱਲੀ ਜਾਂਦੀ। ਮੰਮੂ ਹਾਂ ਕਰੀ ਕਣਕ ਵਾਲੇ ਚ ਦੋ ਕਿਆਰਿਆਂ ਚ, ਤੇ ਆਪੇ ਮੋਟਰ ਪਈ ਜਾਊਗੀ। ਤੇ ਚਲੋ ਫਿਰ ਚੱਲਦੇ ਆਂ ਖੇਤ ਹੁਣ, ਤੇ ਤੁਹਾਨੂੰ ਚੱਲ ਕੇ ਕਰਦੇ ਸ਼ੇਅਰ ਤੁਹਾਡੇ ਨਾਲ ਨਾ। ਲਓ ਜੀ, ਆ ਗਏ ਖੇਤ, ਤੇ ਲਾਈਟ ਆਈ ਜਾਂਦੀ, ਚੱਲੀ ਜਾਂਦੀ ਸੀਗੀ, ਤੇ ਦਵਾ ਦਵ ਮੈਂ ਮੋਟਰ ਮਾਟਰ ਛੱਡਤੀ ਕੇਰਾਂ, 92 ਕਰਤੇ ਓਕੇ। ਮੈਂ ਚਲ ਵੀਡੀਓ ਵੂਡੀਓ ਫੇਰ ਹੀ ਬਣਾ ਲਾਂਗੇ, ਵੀ ਦੱਸ ਦਿਆਂਗੇ ਵੀ ਕਿੱਥੇ ਭੌਂਕਦੇ ਫਿਰਦੇ ਹੁਣ, ਹਨਾ। ਤੇ ਪਾਣੀ ਪੂਣੀ ਛੱਡਤਾ ਬਾਬਿਓ, ਠੀਕ ਆ। ਤੇ ਬਾਕੀ ਖੇਤ ਦਾ ਵਿਊ ਚੈੱਕ ਕਰੋ, ਬਹੁਤ ਸੋਹਣਾ, ਇੱਕ ਨੰਬਰ ਕਣਕਾਂ ਸਾਰੀਆਂ। ਆਹ ਨਜ਼ਾਰੇ ਪਿਆਈ ਜਾਂਦਾ। ਤੇ ਚੱਲੀ ਜਾਂਦੀ ਰਾਣੀ ਸੁੰਦਰਾ ਆਪਣੀ ਮੋਟਰ। ਤੇ ਮੈਨੂੰ ਅੱਜ ਵੀ ਪਾਣੀ ਆਪਾਂ ਨੂੰ ਇੱਥੇ ਰਹਿ ਕੇ ਹੀ ਲਾਉਣਾ ਪਊਗਾ, ਠੀਕ ਹੈ, ਘਰੇ ਨਹੀਂ ਜਾ ਸਕਦੇ। ਪਾਣੀ ਮੈਨੂੰ ਲੱਗਦਾ ਇੱਥੇ ਖੜ੍ਹ ਕੇ ਹੀ ਲਾਉਣਾ ਪਊ ਮੈਨੂੰ 100 ਚੋਂ 90% ਦਾ। ਬਾਕੀ ਵੇਖੋ, ਉਹ ਨਹੀਂ, ਇੱਥੇ ਰੱਖ ਦਿੰਦੇ। ਹੁਣ ਠੀਕ ਹੈ। ਚਲੋ ਬਾਬਿਓ, ਤੇ ਵੀਡੀਓ ਵੂਡੀਓ ਪਾਈਏ YouTube ਤੇ ਟਾਈਮ ਨਾਲ, ਠੀਕ ਹੈ। ਤੇ ਹੱਥ ਨਹੀਂ ਕਰਦੇ ਪਬਲਿਕ, ਆਪਾਂ ਅਨਲਿਸਟਡ ਕਰਕੇ ਰੱਖ ਦਿੰਦੇ ਆ। ਤੇ ਚਲੋ ਫਿਰ ਕਰਦੇ ਹਾਂ ਸ਼ੇਅਰ, ਤੋਂ ਬਾਅਦ ਚ ਦਿਖਾਉਣੀ ਆ। ਲਓ ਮੇਰੇ ਵੀਰੋ, ਤੇ ਹੁਣ ਆਪਾਂ ਚੱਲਦੇ ਆਂਗੇ ਘਰ ਨੂੰ। ਤੇ ਘਰੇ ਜਾਣ ਦਾ ਕਾਰਨ ਹੈ, ਆਪਾਂ ਤਾਂ ਜਾ ਵੜੀ ਲਾਈਟ ਯਾਰ, ਇੱਕ ਤੁਹਾਨੂੰ ਦੱਸਦਾ ਮੈਂ, ਲਾਈਟ ਘੰਟਾ ਵੇਚਦੀ ਜਾ ਵੜੀ। ਤੇ ਦੂਜੇ ਘਰ 'ਚ ਮੂੰਹਾਂ ਕਰ ਚੱਲਦੇ ਆਪਾਂ ਹਨਾ, ਮਤਲਬ ਵੀ ਦੋਵਾਂ 'ਚ ਕਰ ਚੱਲਦੇ ਆ, ਚਾਹ ਪਾਣੀ ਪੀ ਆਈਏ ਘਰੋਂ। ਤੇ ਫਿਰ ਆਉਣਾ ਪਊਗਾ, 100 ਚੋਂ 90% ਤਾਂ ਆਉਣਾ ਹੀ ਪਊਗਾ। ਤੇ ਚਲੋ ਲੌਕ ਲੂਕ ਲਾ ਕੇ ਤੇ ਚੱਲਦੇ ਆਂ ਆਪਾਂ ਫਿਰ ਹੁਣ ਉੱਥੇ ਘਰੇ। ਫਿਰ ਜਾਂ ਤਾਂ ਆਪਾਂ ਨੂੰ ਆਉਣਾ ਪਊ ਜਾਂ ਡੈਡ ਸਾਹਿਬ ਆਉਣਗੇ। ਤੇ ਚਲੋ ਫਿਰ ਵੇਹਣੇ ਨੇ, ਉਹਨਾਂ ਚ ਮੂੰਹ ਕਰ ਚੱਲਦੇ ਆਂਗੇ ਤੇ ਫਿਰ ਚੱਲਦੇ ਆਂ ਘਰ ਨੂੰ। ਲਓ ਬਾਬਿਓ, ਆ ਗਏ ਸੀ ਘਰੇ। ਹੁਣ ਆਪਾਂ ਘਰੋਂ ਚਾਹ ਪਾਣੀ ਪੀ ਕੇ ਆ ਗਏ ਤੇ ਮਨਪ੍ਰੀਤ ਪਿਆ ਮੇਰੇ ਨਾਲ ਸੁੱਤਾ, ਠੀਕ ਆ। ਤੇ ਜਿਹੜਾ ਆਪਣਾ ਨਾਲ ਹੁੰਦਾ ਦੂਜਾ ਛੋਹਰ, ਨਾਂ ਭੁੱਲਣ ਦਾ ਕੀ ਆ, ਨਵੂ ਆ ਖਣੀ, ਨਵੀ ਖਣੀ, ਨਵ ਆ ਖਣੀ, ਹਾਂ, ਨਵੀ ਨੁਵੀ ਨਵੀ ਖਣੀ, ਐਂ ਕੁਛ ਨਾਂ ਉਹਦਾ। ਤੇ ਉਹਨੂੰ ਆਪਾਂ ਘਰੋਂ ਚੱਕ ਲਈਏ ਤੇ ਚੱਲਦੇ ਆਂ ਖੇਤ ਹਨਾ। ਮੈਂ ਚਲੋ ਨਾਲ ਚੱਲ ਮੇਰਾ, ਇਕੱਲਾ ਜੀ ਲੱਗਦਾ ਉੱਥੇ ਖੇਤ ਹਨਾ। ਮਤਲਬ ਦੋਨੇ ਬੈਠੇ ਰਵਾਂਗੇ ਤੇ ਬਾਕੀ ਪਾਣੀ ਵੀ ਲੱਗਣ ਵਾਲਾ ਹੋਊ ਆਪਣਾ ਯਾਰ। ਤੇ ਦਵਾ ਚੱਲ ਕੇ ਵੇਖੀਏ ਖੇਤ ਆਪਾਂ, ਤੇ ਉਹਨੂੰ ਚੱਕ ਲਈਏ ਆਪਾਂ ਤੇ ਫਿਰ ਚੱਲਦੇ। ਲਓ ਵੀ, ਉਹ ਆਉਂਦਾ ਚੋਬਰ। ਆ ਜਾ, ਆ ਜਾ ਮੁੰਡਿਆ, ਭੱਜਿਆ ਕਰ ਹਿੰਮਤ ਨਾਲ। ਭੱਜ ਕੇ ਦਿਖਾ ਕੇਰਾਂ। ਭੱਜ ਕੇ ਦਿਖਾ, ਭੱਜ ਕੇ। ਕੈਟ ਵਾਕ ਕਰ। ਚੱਲਦੇ ਆ ਬਾਬਾ ਫਿਰ ਖੇਤ। ਮੁੰਡੇ ਨਾਲ ਮਿਲਾ ਦਈਏ, ਤੜਕੇ ਦੇ ਮਿਲੇ ਨਹੀਂ ਮੁੰਡੇ ਨੂੰ, ਕਿ ਨਹੀਂ? ਆ ਫਿਰ ਹਿੰਮਤ ਨਾਲ। ਹੋਰ ਠੀਕ ਠਾਕ ਹੈ?
ਮਿਲੇ ਨਹੀਂ।
ਹਾਂ, ਹੋਰ ਫਿਰ ਕਿਵੇਂ, ਠੀਕ ਹੈ?
ਘਰੇ ਵੀ ਨਹੀਂ ਮਿਲੇ।
ਹਾਂ, ਘਰੇ ਵੀ ਨਹੀਂ ਮਿਲੇ। ਚੱਲੀਏ ਖੇਤ ਫਿਰ?
ਚੱਲ।
ਜੋ ਮੇਰੇ ਵੀਰੋ ਕਿੱਥੇ ਆ ਗਏ? ਦੱਸੇਗਾ ਕਿੱਥੇ ਆ ਗਏ? ਤੂੰ ਵੱਡ ਦੂਜਾ ਬਣਿਆ ਪਿਆ ਹੁਣ ਸਦੀਕ। ਐ ਓਏ ਵੱਟੋ। ਆ ਸਦੀਕ ਬਣਿਆ ਪਿਆ ਤੂੰ ਵੱਡਾ ਸੂਰਮਾ ਤੂੰ। ਯਾਰ ਆਹ ਬੜੀ ਗੱਲ ਆ ਇੱਥੇ ਲੋਕਾਂ ਦੀ ਯਾਰ। ਭੈਣ ਚੋਦ ਤੇ ਥਾਂ ਤੇ ਹੱਗੀ ਪਏ, ਉੱਥੇ ਮੂੰਹੇ 'ਚ ਹੱਗੀ ਪਏ, ਦੇਖੀ ਲੈ ਹੁਣ ਇੱਥੇ ਹੱਗੀ ਪਏ। ਵੀ ਭੈਣ ਚੋਦ ਪਰੇ ਮਾਈ ਜਾਲੋ ਇੱਥੇ। ਹੁਣ ਕਹੀਏ ਕਿਹਨੂੰ ਇੱਥੇ ਆਪਾਂ ਨੂੰ ਕਿ ਕਿਹਨੇ ਕਰਿਆ ਕੰਮ ਨਾ ਇਹ? ਤੇ ਚੱਲ ਫਿਰ, ਹੈਂ? ਕਿ ਗਾਲ ਕੱਢਣੀ ਜ਼ਰੂਰੀ ਤੂੰ ਕਹਿਣਾ? ਗਾਲ ਕੱਢਣੀ ਜ਼ਰੂਰੀ ਹੈ, ਜਿੱਥੇ ਕੱਢਣੀ ਉੱਥੇ ਕੱਢਣੀ ਪੈਂਦੀ। ਚਲੋ ਬਾਬਿਓ, ਤੇ ਚੱਲ ਕੇ ਕਿਆਰਾ ਕੁਰਾ ਵੇਖ ਆਈਏ ਤੇ ਪਾਣੀ ਧਾਣੀ ਕਿਵੇਂ ਲੱਗੀ ਜਾਂਦਾ ਹੈ। ਲੈ, ਲੈ ਤੇ ਵੇਖ, ਲੈ। ਇਹ ਲੈ। ਵੀ ਦੱਸ ਹੁਣ ਲੈ। ਬੰਦਾ ਗਾਲ ਨਾ ਕੱਢੂ ਵੀ ਹੋਰ ਕਰੂਗਾ, ਦੱਸੀਂ ਮੈਨੂੰ। ਤੂੰ ਨਿਗਾਹ ਤੇ ਰੱਖ ਤੂੰ। ਲੈ ਇਧਰ। ਇਹ ਆ ਚੱਕਰ।
ਇਹ ਭਾਵੇਂ ਡੱਟੀਆਂ ਵੀ। ਉਹ ਸੌਰੀ ਹੋ ਗਈ ਬਈ, ਗਾਲ ਨਿਕਲ ਗਈ ਤੇ ਹੈ ਕੁਛ ਨਹੀਂ, ਚੱਲਣ ਦੇ। ਕੱਟ ਦਿਆਂਗੇ, ਆਵਾਜ਼ ਕੱਟ ਦਿਆਂਗੇ। ਇੱਥੇ ਕਿੱਥੇ ਤੂੰ ਵੇਖੀ ਚੱਲ, ਮਾਲ ਹੀ ਮਾਲ ਪਿਆ ਇੱਥੇ ਜੀ। ਹੈਂ ਓਏ, ਮਾਲ ਹੀ ਮਾਲ ਪਿਆ ਇੱਥੇ ਜੀ, ਵਾਧੂ ਵਾਧੂ ਕਰ ਦਿਆਂਗੇ। ਹਾਂ, ਅਫਗਾਨਿਸਤਾਨ ਦਾ ਮਾਲ ਹੈ ਇਹ। ਬੀਕਾਨੇਰ ਤੋਂ ਮਾਲ ਆਉਂਦਾ ਏ। ਆ ਫੀਮ ਦੀ ਖੇਤੀ ਹੋ ਰਹੀ ਹੈ ਇੱਥੇ, ਕਾਲੀ ਫੀਮ ਹੈ ਬੜੀ ਤਕੜੀ। ਦੋ ਢੇਰੀਆਂ ਲੰਘ ਗਈਆਂ ਫੀਮ ਦੀਆਂ ਮਗਰ ਵੱਡੀਆਂ। ਚੱਲ ਫਿਰ ਕਿਆਰਾ ਵਿੱਕੀ, ਬਾਹਲਾ ਭਕਾਈ ਨਾ ਮਾਰ ਕੇ ਆਪਣਾ ਊਂ ਹੀ ਚਲਾਇਆ ਆਪਣਾ ਕੰਮ ਨਹੀਂ ਧੰਦਾ ਨਹੀਂ ਤੇ ਲਾ ਕੇ ਵੀਡੀਓ ਤੇ ਐਵੇਂ ਹਵਾ ਕਰੀ ਜਾਂਦੇ ਨਾ ਜੀ। ਨਿਕਾਲ ਮੁੰਡਾ ਮੰਜਾ ਆਪਣਾ ਬਾਹਰ।
ਤੋੜ ਦੋ ਦਰਵਾਜ਼ਾ।
ਦਇਆ, ਦਇਆ, ਕੌਣ ਹੈ ਅੰਦਰ? ਉਹ ਭੈਣ ਮਾਈ ਜਾਵਿਆ। ਗਾਲ ਨਹੀਂ ਕੱਢਣੀ ਆਪਾਂ, ਗਾਲ ਜਮਾਂ ਨਹੀਂ ਕੱਢਣੀ। ਤੇ ਆਪਣਾ ਸ਼ਾਹੀ ਮੰਜਾ ਕੱਢ ਬਾਹਰ।
ਆ ਕੀ ਹੈ?
ਇਹ ਮੋਹਰਾ ਹੈ, ਇਹ ਚੂਹੀਆਂ ਚਾਹੀਆਂ ਟੁੱਕ ਤੈਰ ਭੈਣ ਦੇ ਨੇ ਯਾਰ। ਸਾਰਾ ਮੰਜਾ ਵੇਖ ਲੈ, ਸਾਰਾ ਖਾ ਗਈ। ਬੜਾ ਗੰਦ ਵੱਜਿਆ ਕੋਠੇ 'ਚ ਯਾਰ। ਆਪਣੇ ਕੋਠੇ ਦੀ ਸਫਾਈ ਕਰਨ ਲਈ ਤਾਂ ਇਹ ਹੈਗਾ 7 ਸਟਾਰ ਹੋਟਲ। ਇਹ ਚੱਲ ਬਈ, ਅੜ ਗਈ ਗੱਡੀ। ਆਏ ਹੋਇਆ ਮੇਰਾ ਸਾਲਿਆ। ਐਂ ਡਾਲਾ ਇੱਥੇ। ਦੂਜੇ ਡਾਏ, ਐਂ ਡਾਲਾ। ਕੰਧ ਨਾਲ ਸਿਰ ਲਾ ਲਾਂਗੇ। ਨਾਲੇ ਬਣਾਉਣੇ ਪੰਜ ਚਾਰ ਰੀਲਾਂ ਆਪਾਂ।
ਮੋਟਰਸਾਈਕਲ।
ਭੰਨ ਦੇ ਮੋਟਰਸਾਈਕਲ ਕਿਸੇ ਦੇ ਹੋ ਗਿਆ ਤੂੰ। ਖੱਚਰ ਜੀ ਥੋੜੀ ਮਗਰ ਕਰ।
ਇੱਥੇ ਆਪਾਂ ਕਾਹਦੇ ਆਉਣਾ? ਇੱਥੇ ਕੀ ਹੈਗਾ?
ਰੀਲਾਂ ਲਾਉਣ ਨੂੰ ਕੀ ਭੈਣ, ਐਡੀ ਸੋਹਣੀ ਹਰਿਆਲੀ ਚਾਰ ਚੁਫੇਰੇ। ਤੂੰ ਵੀਡੀਓ ਵੇਖ ਬੰਦੀ ਲੈ। ਵੀਡੀਓ ਵੇਖ ਬੰਦੀ, ਮੈਨੂੰ ਹੋਰ ਨਹੀਂ ਪਤਾ, ਵੇਖ ਫਿਰ। ਦੇਖੀ ਇਧਰ, ਵੀਡੀਓ ਵੇਖ ਬੰਦੀ। ਲੈ, ਵਾਹ ਵਾਹ ਮੁੰਡਿਆ ਵਾਹ ਵਾਹ। ਕੀ ਹੋ ਗਿਆ? ਐਂ ਵੀਡੀਓ ਪੂਰੀ ਕਰਨੀ ਪਈ ਤੈਨੂੰ ਮੈਂ ਗੰਦ ਪਾ ਪਾ ਕੇ।
ਉਹ ਜਾਂਦੇ ਦੋ ਆਪਣੇ ਜਾਨਵਰ ਉੱਡੇ ਫਿਰਦੇ ਖੱਟੇ ਅੱਖ ਦੇ।
ਆ ਜਾਂਦਾ।
ਲੰਮੀਆਂ ਲੱਤਾਂ ਵਾਲੇ।
ਕਿੱਧਰ ਗਿਆ?
ਆ ਜਾਂਦੇ ਦੋ।
ਆ ਜਾਂਦਾ।
ਵੇਖ ਟੱਪੇ ਮਾਰਦੇ।
ਆਏਂ ਹੀ ਹੈ, ਰੱਖੇ ਐ, ਮਗਰ ਹੀ ਆ ਜਾਂਦੇ ਆਪਣੇ ਇਹ।
ਮਗਰ ਆਏ।
ਮਗਰ ਆਉਂਦੇ ਆ, ਮਗਰ ਆਪਣੇ ਇਹ। ਤੇ ਹੁਣ ਬਹੁਤ ਭਕਾਈ ਮਾਰ ਲਈ, ਲੱਗ ਗਿਆ ਪਤਾ ਕੱਢਣ ਪਾਉਣ ਨੂੰ ਹੈ ਨਹੀਂ ਆਪਣੇ ਕੁਛ, ਦੂਜੇ ਹੀ ਛਿੱਲੇ। ਚੱਲ ਗਿਆ ਮੁੰਡਾ ਘਰੇ ਫਿਰ। ਤੇ ਬਾਬੇ ਉਹ ਕਿਆਰਾ ਲੱਗ ਗਿਆ ਆਪਣਾ, ਤੇ ਕਿਆਰਾ ਕੁਰਾ ਬਦਲ ਦਈਏ, ਬਦਲ ਦਈਏ ਮੁੰਡਾ ਫਿਰ ਕਿਆਰਾ।
ਬਦਲਣਾ ਹੀ ਪਊਗਾ।
ਪੱਕੀ ਗੱਲ ਐ? ਲੈ ਫਿਰ ਕੈਮਰਾਮੈਨ, ਕੈਮਰਾ ਫੜ ਕੇ। ਆ ਗਿਆ ਮੁੰਡਾ, ਕਿਆਰਾ ਕੁਰਾ ਬਦਲ ਦਈਏ।
ਹੈਂ?
ਖਜ਼ਾਨਾ।
ਖਜ਼ਾਨਾ?
ਦੇਖਣਾ?
ਖਜ਼ਾਨਾ ਪਹਿਲਾਂ ਵਿਖਾਇਆ ਤੇ ਸੀ।
ਉਹ ਦੁਬਾਰੇ ਦਿਖਾ ਦੇ।
ਦੁਬਾਰੇ ਵਿਖਾ।
ਮੂੰਹਾ ਕਰਨਾ ਆਪਾਂ।
ਦੁਬਾਰਾ ਵਿਖਾਨੇ ਜੀ।
ਇਹ ਖਜ਼ਾਨੇ ਬਹੁਤ ਤਗੜੇ ਪਏ ਸੀ। ਖਜ਼ਾਨੇ ਤਿੰਨ ਚਾਰ ਵਾਰੀ ਦੇ ਡਾਇਮੰਡ ਆ ਇਹ। ਇਹ ਇੱਥੋਂ ਨਹੀਂ ਮਿਲਦਾ, ਬਾਹਰਲਾ ਡਾਇਮੰਡ ਹੈ।
ਬਾਹਰਲਾ ਡਾਇਮੰਡ ਹੈ।
ਇਹ ਯੂਪੀ ਦਾ ਡਾਇਮੰਡ ਲੱਗਦਾ ਮੈਨੂੰ ਇਹ। ਭਾਵੇਂ ਨੇ ਉੱਤੇ ਡਿੱਗੇ ਮੇਰੇ ਤੋਂ। ਮੇਰਾ ਟੱਟੀ ਦਿਖਾਈ ਲੋਕਾਂ ਦੀ ਆ ਮੇਰਾ।
ਭਈਆਂ ਦੀ ਟੱਟੀ ਹੈ ਜੀ, ਬਾਹਰ ਦੇਸ਼ ਵਾਲਿਆਂ ਦੀ।
ਬਾਹਰ ਦੇ ਟੱਟੀ। ਬਦਲ ਦਈਏ। ਲੈ ਮੁੰਡਿਆ।
ਵਾਹਿਗੁਰੂ ਵਾਹਿਗੁਰੂ। ਇੱਥੇ ਰੱਖ। ਜਾਂਦਾ ਬੰਨ, ਉੱਡਦਾ। ਮੰਨ ਗਿਆ?
ਮੰਨ ਗਏ ਜੀ, ਮੰਨ ਗਏ।
ਦੱਸ ਦੇ ਹੁਣ ਤਾਂ ਮੈਨੂੰ।
ਮੰਨ ਗਏ, ਮੈਂ ਕਿਹਾ ਮੰਨ ਗਏ।
ਕਸਰ ਤਾਂ ਕੋਈ ਨਹੀਂ?
ਮੰਨ ਗਏ। ਉਹ ਆਪਣਾ ਚਿੱਟੀਆਂ ਵਾਲਾ ਜਾਨਵਰ ਮਗਰ ਹੀ ਆ ਗਿਆ ਆਪਣੇ ਯਾਰ।
ਕਿੱਥੇ ਹੈ?
ਉਹ ਬੈਠਾ।
ਫੜ ਲਾ ਉਹਨੂੰ। ਫੜ ਲੇਗਾ ਤੂੰ?
ਇਹ ਉਹ ਸਿੱਧਾ ਛਤਰੀ ਤੇ ਆਉਂਦਾ ਜੀ, ਵੇਖੋ ਕਰੋ ਚੈੱਕ।
ਫੜ ਲੇਗਾ ਤੂੰ? ਹੈ ਓਏ, ਫੜ ਲੇਗਾ ਹੁਣ ਤੂੰ
ਉਹ ਫਿਰਦਾ। ਹੈਂ? ਫੜ ਲਾਂਗੇ।
ਬਗਲੇ ਨੂੰ?
ਫੜ ਲਾਂਗੇ, ਪਹਿਲਾਂ ਫੜਿਆ ਸੀ ਮੈਂ।
ਕਿਵੇਂ ਫੜਿਆ ਸੀ?
ਮੈਂ ਨੀਰਾ ਵੱਢੀ ਜਾਂਦਾ ਸੀ, ਆ ਕੇ ਕੋਲੇ ਬਹਿ ਗਿਆ ਤੇ ਮੈਂ ਗੜੱਚ ਦੇ ਨੇ ਲੱਤ ਹੀ ਫੜ ਲਈ।
ਲੱਤ ਹੀ ਫੜ ਲਈ।
ਹੋਰ।
ਡੁੱਕ ਲਿਆ ਹੈ।
ਡੁੱਕ ਲਿਆ ਫਿਰ।
ਲੈ ਮੁੰਡਿਆ ਬਾਬੇ, ਚੱਲਦੇ ਆਂ ਬਾ ਘਰੇ ਮੁੰਡਿਆ। ਬਾਏ, ਫਿਰ ਮੰਡੀ ਮੁੰਡੀ ਚੱਲ ਕੇ ਆਉਣੇ ਆ।
ਡਨ ਹੈ ਜੀ, ਚੱਲ ਗਏ ਘਰੇ।
ਆਜੋ ਜੀ, ਆਜੋ, ਆ ਚੱਲੀਏ, ਆਜੋ ਆਜੋ, ਚੱਲਦੇ ਆਂ ਘਰੇ।
ਦਰਸ਼ਨ ਕਰਾ ਦਈਏ ਆਪਣੇ ਜਾਨਵਰ ਦੇ।
ਜਾਨਵਰ ਯਾਰ ਬਾਜੀ ਵਾਲਾ, ਨਜ਼ਰ ਲਾ ਦੀ।
ਨਜ਼ਰ ਤਾਂ ਨਹੀਂ ਲਾਉਂਦੇ, ਕਰੋ ਚੈੱਕ।
ਬਾਜੀ ਵਾਲਾ ਆਪਣਾ।
ਕਰੋ ਕਰਾਂ ਚੈੱਕ। ਚਿੱਟੀਆਂ ਅੱਖਾਂ ਦਾ, ਕਾਲੇ ਪੈਰ ਹੈ।
ਹਾਂ, ਅੱਛਾ।
ਕਰੋ ਦਰਸ਼ਨ। ਉੱਡਦਾ ਨਹੀਂ ਇਹ, ਹੱਥ ਤੇ ਆ ਜਾਂਦਾ, ਹੱਥ ਤੇ ਲਾਇਆ ਇਹਨੂੰ।
ਲਓ ਬਾਬਿਓ, ਮੁੰਡਾ ਕਹਿੰਦਾ ਮੈਂ ਫੜਦਾ ਬਗਲਾ ਹੈ।
ਹੋਰ ਹੋਵੇ ਨਾ ਇੱਥੇ ਸਾਜ ਬੁੱਲ ਬਣੇ ਮੈਂ ਤੇ।
ਵੇਖ ਤਾਂ ਜੀ।
ਨਹੀਂ ਉੱਡਦਾ, ਪਤਾ ਹੀ ਹੈ।
ਨਹੀਂ ਉੱਡਦਾ। ਵੇਖ ਲੈ ਛੇਤੀ, ਵੇਖ ਲੈ, ਵੀਡੀਓ ਲੰਮੀ ਹੋਈ ਜਾਂਦੀ ਆਪਣੀ। ਬਸ ਫੜ ਹਟਿਆ ਲੈ। ਖੁੰਡੇ ਫੁੱਦੂ ਜਿਹੜਾ ਇਹ।
ਇਹ ਉੱਡੇ ਨਹੀਂ ਹੁੰਦਾ ਨਾ।
ਹਾਂ, ਦੇਖੋ ਪੈਸੇ।
ਲਓ ਜੀ, ਚੱਲ ਪਏ ਘਰ ਨੂੰ। ਘਰੇ ਜਾ ਕੇ ਆਪਾਂ ਕਿੱਥੇ ਜਾਣਾ?
ਚੱਲ ਪਏ।
ਮੰਡੀ।
ਗਿੱਦੜਬਾਹੇ ਜਾਣਾ ਬਾਬੇ, ਤੇਲ ਲੈ ਕੇ ਆਉਣਾ, ਡੀਜ਼ਲ ਮੇਰੇ ਹਿਸਾਬ ਨਾਲ ਤਾਂ।
ਤਾਂ ਤੇਲ ਲਿਆਉਣਾ ਆਪਾਂ ਖੋਪੇ ਦਾ।
ਖੋਬ ਖੋਪਿਆ ਤੇਲ ਲਿਆਉਣਾ, ਡਰਮ ਚ ਪਾ ਕੇ ਲਿਆਉਣਾ।
ਖੋਪੇ ਦਾ। ਖੋਪੇ ਦਾ ਤੇਲ ਲਿਆਉਣਾਗਾ, ਡਰਮ 'ਚ ਪਾ ਕੇ ਵੱਡਾ।
ਹਾਂ, ਕਿੱਥੇ ਲਾਉਣਾ ਫਿਰ ਖੋਪੇ ਤੇ ਤੂੰ?
ਖੋਪੇ ਦਾ ਤੇਲ ਆਪਾਂ ਲਾਵਾਂਗੇ ਕਿਤੇ, ਲਾਵਾਂਗੇ ਕਿਤੇ।
ਕਿੱਥੇ ਲਾਏਗਾ? ਲਾਇਆ ਕਿੱਥੇ?
ਖੌਰੇ ਵਾਹਵਾ ਹਰਾ ਲਾ ਕੇ ਵਾਧ ਉਹਦੀ ਆ, ਵਾਹਵਾ ਲੰਮਾ ਹੋ ਜੇ।
ਕੀ ਭੈਣ ਨੇ
ਓਏ ਬਾਂਹ ਮੂੰਹ ਲੰਮੀ ਹੋ ਜੂਗੀ।
ਬਾਹਰ ਕੀ ਕਤਰਾ ਨਹੀਂ ਲੰਮੀ ਕਰਕੇ
ਬਾਂਹ ਲੰਮੀ ਹੋ ਜੂਗੀ।
ਚੰਗਾ ਉਹ ਕੋਈ ਨਹੀਂ ਦਿਖਾਉਣਾ ਬਾਬੋ।
ਬੱਸ ਜਾਂਦੀ ਹੈ ਜੀ, ਮਾਰ ਦਾਂਗੇ ਜੀ, ਚੱਕ ਦਾਂਗੇ।
ਲਓ ਵੀ ਵੀਰੋ, ਤੇ ਤੇਲ ਲੈ ਕੇ ਆ ਗਏ ਸੀ ਆਪਾਂ ਗਿੱਦੜਬਾਹੇ ਤੋਂ ਨਾ, ਤੇ ਹੁਣ ਤੇਲ ਤਾਂ ਸੈੱਟ ਆ ਕੰਮ ਹੈ। ਕਬੂਤਰ ਇਹੀ ਮੈਂ ਕਹਿੰਦਾ ਸੀ, ਪਤਾ ਨੀ ਕਿਹਦਾ ਹੈਗਾ ਇਹ, ਮਲਾ ਲਾ ਕੇ ਦੀਂਦੇ ਨੂੰ ਇੱਥੋਂ। ਤੇ ਆਹ ਪਤਾ ਨੀ ਕਿਹਦਾ ਲਾਲ ਲਾਲ ਢਿੱਡ ਵਾਲਾ। ਤੇ ਲਖੇ ਬਾਹਰ ਕੱਢ ਕੇ ਬਹਿਣਾ ਮੈਂ, ਤੇ ਮੈਨੂੰ ਲੱਗਦਾ ਆ ਜੂ ਥੱਲੇ 100% ਦਾ। ਆਜੋ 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 ਆਜੋ, ਲੱਗ ਜੂ ਪਤਾ। ਆਜੋ ਆਜੋ ਆਜੋ। ਤੇ ਤੇ ਆਓ ਬੈਠਾ। ਕੀ ਹੁਣ ਚੱਸ ਕਰਦਾ ਕਿ ਕਰਦਾ ਵੇਹਣੇ ਆ। ਆ ਵੀ ਸਕਦਾ ਤੇ ਨਹੀਂ ਵੀ ਆ ਸਕਦਾ ਇਹ। ਪਤਾ ਨਹੀਂ ਕਿਹਦਾ ਕੁਛ ਹੈ, ਐ ਤਾਂ ਮੈਨੂੰ ਪਤਾ ਨਹੀਂਗਾ। ਤੇ ਫਿਰ ਆ ਸਾਹਮਣੇ ਬੈਠਾ ਘਰ ਦੇ ਆਪਣੇ। ਹਾਂ, ਇਹ ਰਹਾ। ਚਲੋ ਕੋਈ ਨਹੀਂ, ਵੇਹਣੇ ਹੈਗੇ। ਫਿਰਦੇ ਆ ਚੋਬਰ ਜੀ, ਆਪਾਂ ਚੱਲਦੇ ਆਂ ਉਧਰ ਮਨਪ੍ਰੀਤ ਕੋਲੇ ਤੇ ਆਪੇ ਘਰੇ ਵੇਖ ਲੈਣਗੇ। ਵੇਖੋ ਜੋੜੀਆਂ ਫਿਰਦੀਆਂ ਸਾਡੀਆਂ, ਬਾਕੀ ਗਾਂਹ ਫਿਰਦੇ ਆ ਉਸੇ ਉਹ ਰਹੇ। ਚਲੋ ਫਿਰ ਚੱਲੀਏ।
ਲੈ ਮੇਰੇ ਵੀਰੋ, ਕਿੱਥੇ ਆ ਗਏ? ਕਹਿੰਦੇ ਉੱਥੇ ਆ ਗਏ ਜਿੱਥੇ ਪਹਿਲਾਂ ਗਏ ਸੀਗੇ। ਤੇ ਉੱਥੇ ਤੁਹਾਨੂੰ ਪਤਾ ਹੀ ਜਿਵੇਂ ਪੱਤੇ ਆ ਤਾਂ ਲੈ ਹੀ ਆਏ। ਆਹ ਤਾਂ ਮੁੰਡਾ ਨਹੀਂ ਗਿਆ ਤਾਂ ਮੁੱਕਰ ਗਿਆ, ਮੌਕੇ ਤੇ ਆ ਕੇ ਜਵਾਬ ਦੇ ਗਿਆ।
ਓ ਯਾਰ, ਦਾਣਾ ਤੈਨੂੰ
ਦਾਣਾ ਕਿਹੜਾ ਪਾਉਣਾ ਤੂੰ? ਡੱਕਾ ਨਹੀਂ ਕੰਮ ਕਰਦਾ, ਵਿਹਲਾ ਜਮਾਂ ਤੂੰ ਢੱਟਾ। ਢੱਟਾ ਨਹੀਂ ਕਹਿੰਦਾ, ਢੱਟਾ ਵਿਹਲਾ ਤਾਂ ਜੀ, ਇਹ ਨਹੀਂ ਕੁਛ ਕਰਦਾ। ਹੁਣ ਕੀ ਖਾਈ ਜਾਂਦਾ ਹੈ?
ਗਿਰੀਆਂ। ਗਿਰਗਾ।
ਗਿਰੀਆਂ ਖਾਣਾ? ਗਿਰਾ ਨਹੀਂ ਖਾਣਾ, ਗਿਰਾ?
ਗਿਰੀਆਂ ਜੀ।
ਗਿਰਾ ਨਹੀਂ ਖਾਣਾ, ਗਿਰਾ?
ਨਹੀਂ, ਗਿਰੀਆਂ ਨਹੀਂ ਖਾਣੀਆਂ ਜੀ।
ਠੀਕ ਹੈ।
ਲਓ ਬਈ ਮੇਰੇ ਵੀਰਿਓ, ਤੇ ਆ ਗਏ ਆਪਾਂ ਹੁਣ ਘਰੇ। ਤੇ ਉਹ ਸ਼ੋਰ ਸ਼ਾਰ ਜਿਹਨੂੰ ਛੱਡੇ ਆਪਣੇ ਆਪਣੇ ਲਿਹਾਜ਼ ਨੂੰ ਸ਼ੋਰ ਸ਼ਾਰ ਕੀ ਨਵੂ ਹੀ ਨਾ, ਨਵ ਖਾਣੀ ਨਵੂ ਨਵੀ ਐ ਨਹੀਂ ਕੁਛ ਨਾਂ ਉਹਦਾ। ਜਿਹੜਾ ਬੰਦਾ ਸਾਡੇ ਕੋਲੇ ਹੁੰਦਾ ਮੇਰੇ ਤਾਂ ਉਹਦਾ ਹੀ ਨਾਂ ਯਾਦ ਰਹਿੰਦਾ 24 ਘੰਟੇ, ਭੁੱਲ ਜਾਣਾ ਨਾਮ ਮੈਂ ਉਹਦਾ। ਦਾਣੇ ਦੋਣੇ ਪਾ ਦੇ ਇਹਨਾਂ ਨੂੰ, ਓਨਲੀ ਬਾਜਰਾ। ਇਹ ਬਾਜਰੇ ਦੇ ਸ਼ੌਕੀਨ ਆ ਮੁੰਡੇ ਸਾਰੇ, ਆਪੇ ਖਾਈ ਜਾਣਗੇ ਸਾਰੀ ਰਾਤ। ਪਾਣੀ ਪੂਣੀ ਪਿਆ ਨਾ ਵੈਸੇ। ਆਜੋ, ਆਜੋ, ਆਜੋ। ਲੈ ਦੇਖੋ ਡਿੱਗਦੀ ਡਲਿਆ ਨੂੰ। ਇਹ ਖਾਂਦੇ ਹੀ ਬਾਹਲਾ ਭਾਵੇਂ ਮਾਈ ਜਾਵੇ ਯਾਰ। ਲੈ ਬਾਜਰਾ ਇਹਨਾਂ ਨੂੰ ਮਸਾਂ ਹੀ ਮਿਲਦਾ ਇਹਨਾਂ ਨੂੰ। ਚਲੋ ਬਾਬਿਓ, ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਟੰਬਾ ਵਜੇ ਸਿਰ 'ਚ ਮੇਰੇ ਭਾਈ, ਨਿਕਾਲਾ ਖੜਾ ਇਸਕਾ। ਕਿੱਥੇ ਹੈ ਪੈਨ? ਚਲੋ ਬਾਏ ਬਾਏ, ਪੈਨ ਦੀ ਲੋੜ ਹੀ ਨਹੀਂ। Love you, bye bye.